ਈਰਾਨ ਨੇ ਜਦੋਂ ਵਾਪਸੀ ਹਮਲਾ ਕੀਤਾ, ਇਜ਼ਰਾਈਲ ਦੀ ਹਾਲਤ ਪਸਤਾ ਹੋ ਜਾਂਦੀ ਹੈ। ਓਨੇ ਚਿਰ ਨੂੰ ਇਹ ਰਿਪੋਰਟ ਬਾਹਰ ਆ ਜਾਂਦੀ ਹੈ ਕਿ ਇਜ਼ਰਾਈਲ ਕੋਲ ਇੰਨੇ ਵੀ ਹਥਿਆਰ ਨਹੀਂ ਹੈਗੇ ਕਿ ਉਹ ਬਾਹਰੋਂ ਹੋਣ ਵਾਲੇ ਮਿਜ਼ਾਈਲ ਹਮਲੇ ਨੂੰ ਰੋਕ ਪਾਏ।
ਹੂੰ
ਹੂੰ ਔਰ ਅਸੀਂ ਦੇਖਿਆ ਜਦੋਂ ਇਜ਼ਰਾਈਲ ਨੇ ਜਦੋਂ ਈਰਾਨ ਨੇ ਆਪਣੀਆਂ ਖੈਬਰ ਮਿਜ਼ਾਈਲਾਂ ਨਾਲ ਹਮਲਾ ਕੀਤਾ ਤੇ ਇਜ਼ਰਾਈਲ ਦੇ ਸ਼ਹਿਰਾਂ ਦੇ ਪਰਖਚੇ ਉੜੇ ਨੇ।
ਹੂੰ ਹੂੰ
ਜਿਹੋ ਜਿਹਾ ਮੰਜ਼ਰ ਉਹਨੇ ਗਾਜ਼ਾ ਪੱਟੀ 'ਚ ਬਣਾਇਆ ਸੀ, ਉਹੋ ਜਿਹਾ ਮੰਜ਼ਰ ਇਜ਼ਰਾਈਲ ਦੇ ਆਪਣੇ ਸ਼ਹਿਰਾਂ ਦਾ ਬਣਿਆ।
ਹੂੰ
ਹੂੰ ਔਰ ਅਮਰੀਕਾ ਨੂੰ ਲੱਗਿਆ ਕਿ ਮੇਰਾ ਸਾਥੀ ਗਿਆ।
ਹੂੰ
ਅਮਰੀਕਾ ਨੇ ਉਹਨੂੰ ਸਪੋਰਟ ਕਰਨ ਵਾਸਤੇ, ਟਰੰਪ ਨੇ ਉਹਨੂੰ ਸਪੋਰਟ ਕਰਨ ਵਾਸਤੇ ਆਨਨ ਫਾਨਨ ਦੇ ਵਿੱਚ ਈਰਾਨ ਤੇ ਹਮਲਾ ਕੀਤਾ।
ਹੂੰ
ਹੁਣ ਜਦੋਂ ਈਰਾਨ ਤੇ ਹਮਲਾ ਕੀਤਾ, ਜਾਂ ਤਾਂ ਈਰਾਨ ਹਥਿਆਰ ਸੁੱਟ ਦਿੰਦਾ, ਉਹਨੇ ਅਲਟੀਮੇਟਮ ਵੀ ਦਿੱਤਾ ਕਿ ਈਰਾਨ ਜਦ ਤੱਕ ਹਥਿਆਰ ਨਹੀਂ ਸੁੱਟੇਗਾ ਇਹ ਜੰਗ ਚੱਲੀ ਚੱਲਦੀ ਰਹੇਗੀ।
ਹੂੰ
ਮੁੜ ਕੇ ਜਦੋਂ ਈਰਾਨ ਨੇ ਵਾਪਸੀ ਤੇ ਹਮਲਾ ਕੀਤਾ, ਫਿਰ ਉਹ ਹਮਲੇ ਦੇ ਵਿੱਚ ਇਜ਼ਰਾਈਲ ਦਾ ਹੋਰ ਨੁਕਸਾਨ ਹੋਇਆ ਔਰ ਅਮਰੀਕਾ ਦਾ ਜਿਹੜਾ ਏਅਰ ਬੇਸ ਆ ਕਤਰ ਦੇ ਵਿੱਚ, ਉਹਨੇ ਉਹਦੀਆਂ ਵੀ ਧੱਜੀਆਂ ਉਡਾਈਆਂ, ਉਹਦੀਆਂ ਧੱਜੀਆਂ ਉਡਾਈਆਂ, ਉਹਦੇ ਉੱਤੇ ਅਮਰੀਕਾ ਕੁਸਕਿਆ ਨਹੀਂ।
ਹੂੰ ਕਤਰ ਦੇ ਵਿੱਚ, ਹੂੰ ਹੂੰ
ਔਰ ਉਹਦੀਆਂ ਜਿਹੜੀਆਂ ਤਸਵੀਰਾਂ ਆਈਆਂ ਬਾਅਦ ਚ, ਕਿਉਂਕਿ ਉਹਨਾਂ ਨੇ ਤਸਵੀਰਾਂ ਸੈਂਸਰ ਕੀਤੀਆਂ ਅਮਰੀਕਾ ਨੇ, ਉਹਦੇ ਬਾਵਜੂਦ ਤਸਵੀਰਾਂ ਜਿਹੜੀਆਂ ਬਾਹਰ ਆਈਆਂ ਨੇ, ਉਹ ਤਸਵੀਰਾਂ ਇਹ ਦੱਸਦੀਆਂ ਨੇ ਕਿ ਅਮਰੀਕਾ ਦਾ ਬਹੁਤ ਨੁਕਸਾਨ ਹੋਇਆ ਔਰ ਅਮਰੀਕਾ ਅੱਜ ਇਸ ਹਾਲਤ ਵਿੱਚ ਨਹੀਂ ਹੈਗਾ ਕਿ ਈਰਾਨ ਦੇ ਜਵਾਬੀ ਹਮਲੇ ਦਾ ਕੋਈ ਜਵਾਬ ਦੇ ਪਾਏ।
ਹੂੰ ਹੂੰ
ਅੱਜ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਸਨਕੀ ਰਾਸ਼ਟਰਪਤੀ ਨੇ ਬਿਨਾਂ ਮਤਲਬ ਦੇ ਈਰਾਨ ਤੇ ਹਮਲਾ ਕਰਾਇਆ ਔਰ ਇਹੋ ਜਿਹੇ ਸਨਕੀ ਰਾਸ਼ਟਰਪਤੀ ਅਗਰ ਦੋ ਚਾਰ ਦੁਨੀਆ ਦੇ ਵਿੱਚ ਹੋਰ ਹੋ ਗਏ ਤਾਂ ਇਹ ਵਰਲਡ ਵਾਰ ਕਿਸੇ ਵੇਲੇ ਵੀ ਭੜਕ ਸਕਦੀ ਹੈ।
ਹੂੰ
ਹੁਣ ਅਸੀਂ ਇਹ ਜਾਣਦੇ ਹਾਂ ਕਿ ਯੂਕਰੇਨ ਤੇ ਰੂਸ ਦੀ ਜੰਗ ਚੱਲ ਰਹੀ ਹੈ, ਬੜੀ ਲੰਬੇ ਸਮੇਂ ਤੋਂ ਚੱਲ ਰਹੀ ਹੈ।
ਹੂੰ ਹਾਂਜੀ ਹਾਂਜੀ ਹੂੰ
ਰੂਸ ਕੋਲ ਬੜੇ ਘਾਤਕ ਹਥਿਆਰ ਨੇ, ਉਹਨੇ ਕੋਈ ਘਾਤਕ ਹਥਿਆਰ ਯੂਕਰੇਨ ਦੇ ਉੱਤੇ ਅਜੇ ਤੱਕ ਟਰਾਈ ਨਹੀਂ ਕੀਤਾ। ਅਗਰ ਉਹ ਚਾਹੇ ਤਾਂ ਉਹ ਬਹੁਤ ਭਿਆਨਕ ਰਿਜ਼ਲਟ ਲਿਆ ਸਕਦਾ ਸੀ ਉੱਥੇ। ਪਰ ਇਹ ਕਹਿਣ ਦਾ ਮਤਲਬ ਹੈ ਕਿ ਅਮਰੀਕਾ ਦੇ ਲੋਕ ਜਿਹੜੇ ਸ਼ਾਂਤੀ ਦੀ ਗੱਲ ਕਰਦੇ ਨੇ ਔਰ ਇੰਨਾ ਵੱਡਾ ਹਮਲਾ ਈਰਾਨ ਤੇ ਕਰ ਦਿੰਦੇ ਨੇ ਬਿਨਾਂ ਉਕਸਾਵੇ ਦੇ, ਇਸ ਕਰਕੇ ਇਹ ਗੱਲ ਮੈਂ ਇਸ ਗੱਲ ਨੂੰ ਮੰਨਦਾ ਹਾਂ ਕਿ ਇਸ ਸਮੇਂ ਦੁਨੀਆ ਥਰਡ ਵਰਲਡ ਵਾਰ ਦੇ ਕਿਨਾਰੇ ਤੇ ਖੜੀ ਹੈ।
ਬਟ ਤੁਸੀਂ ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਉਹਨਾਂ ਕੋਲ ਬਚਾਉਣ ਦੀ ਕੋਈ ਗੱਲ ਨਹੀਂ, ਬਚਾਉਣ ਦਾ ਸਿਸਟਮ ਨਹੀਂ ਰਿਹਾ, ਪਰ ਉਹ ਤਾਂ ਕਹਿੰਦੇ ਆ ਵੀ ਉਹਨਾਂ ਦਾ ਡੋਮ ਸਿਸਟਮ ਜਿਹੜਾ ਉਹ ਬੜਾ ਵਧੀਆ ਹੈ ਇਜ਼ਰਾਈਲ ਦਾ, ਤੇ ਉਹ ਤਾਂ ਕਿਸੇ ਮਿਸਾਈਲ ਨੂੰ ਇਜ਼ਰਾਈਲ ਦੇ ਅੰਦਰ ਹੀ ਨਹੀਂ ਵੜਨ ਦਿੰਦਾ।
ਹੂੰ ਹੂੰ ਆਇਰਨ ਡੋਮ, ਆਇਰਨ ਡੋਮ, ਉਹਨੂੰ ਆਇਰਨ ਡੋਮ ਬੋਲਦੇ ਆ।
ਹੂੰ ਆਇਰਨ ਡੋਮ, ਹਾਂ ਹਾਂ, ਆਇਰਨ ਡੋਮ।
ਹਾਂ, ਜਦੋਂ ਆਇਰਨ ਡੋਮ ਜਿਹੜਾ ਉਹਨਾਂ ਦਾ ਜਿਹੜਾ ਡਿਫੈਂਸ ਸਿਸਟਮ ਹੈਗਾ, ਹੂੰ ਦੇਖੋ ਇਹ ਇਜ਼ਰਾਈਲ ਉਹ ਮੁਲਕ ਨੇ ਜਿਹਨੇ ਮੁਲਕਾਂ ਕੋਲੋਂ ਲੋਕ ਟੈਕਨੋਲੋਜੀ ਲੈਂਦੇ ਆ, ਸਾਡਾ ਮੁਲਕ ਵੀ ਟੈਕਨੋਲੋਜੀ ਲੈਂਦਾ ਹੈ।
ਹੂੰ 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 ਹੂੰ
ਬਹੁਤ ਸਾਰੀਆਂ ਅਸੀਂ ਕਹਿੰਦੇ ਆ ਕਿ ਇਜ਼ਰਾਈਲ ਸਾਡੇ ਨਾਲ ਆ ਤੇ ਸਾਨੂੰ ਕਿਸੇ ਤੋਂ ਡਰ ਨਹੀਂ, ਹੂੰ ਜਿਵੇਂ ਅਸੀਂ ਰੂਸ ਤੋਂ ਐਸ ਫੋਰ ਹੰਡਰਡ ਲਏ ਨੇ।
ਹੂੰ
ਜਦੋਂ ਈਰਾਨ ਦੀਆਂ ਮਿਜ਼ਾਈਲਾਂ ਨੇ ਹਮਲਾ ਕੀਤਾ, ਉਹਦੇ ਸ਼ਹਿਰਾਂ ਦਾ, ਹਾਈਫਾ ਦਾ, ਜਰੂਸਲਮ ਦਾ, ਤੈਲ ਅਵੀਵ ਦਾ, ਜਦੋਂ ਉਹ ਮੰਜ਼ਰ ਬਣਿਆ, ਜਦੋਂ ਉਹ ਹਾਲ ਬਣਿਆ, ਮੈਂ ਦੇਖ ਰਿਹਾ ਸੀ ਸੀ ਐਨ ਐਨ ਦੀ ਰਿਪੋਰਟਿੰਗ, ਫੌਕਸ ਦੀ ਨਿਊਜ਼ ਦੀ ਰਿਪੋਰਟਿੰਗ ਦੇਖ ਰਿਹਾ ਸੀ, ਅਲ ਜਜ਼ੀਰਾ ਦੀ ਰਿਪੋਰਟਿੰਗ ਦੇਖ ਰਿਹਾ ਸੀ।
ਹੂੰ ਹੂੰ
ਉਹਦੇ ਵਿੱਚ ਉਹਨਾਂ ਸ਼ਹਿਰਾਂ ਦਾ ਉਹ ਹਾਲ ਕਰ ਦਿੱਤਾ ਉਹਨੇ ਕਿ ਇਉਂ ਲੱਗਦਾ ਕਿ ਇਹ ਖੰਡਰ ਹੀ ਖੰਡਰ ਨੇ। ਹੂੰ ਔਰ ਉਹ ਅੰਦਰੋਂ ਜਾ ਕੇ ਉਹਨਾਂ ਰਿਪੋਰਟਿੰਗ ਕੀਤੀ ਹੈ, ਕੈਮਰੇ ਘੁਮਾ ਘੁਮਾ ਕੇ ਰਿਪੋਰਟ।
ਇਜ਼ਰਾਈਲ ਇਜ਼ਰਾਈਲ ਦਾ ਇਹ ਹਾਲ ਹੋਇਆ,
ਇਜ਼ਰਾਈਲ ਦਾ ਅੰਦਰ ਇਹ ਹਾਲ ਹੋਇਆ ਉਹਦੇ ਸ਼ਹਿਰਾਂ ਦਾ, ਹਾਈਫਾ ਦਾ ਤੇ ਬਹੁਤ ਹੀ ਬੁਰਾ ਹਾਲ ਹੋਇਆ ਔਰ ਤਲ ਅਵੀਵ ਦਾ ਬਹੁਤ ਬੁਰਾ ਹਾਲ ਹੋਇਆ, ਈਵਨ ਜਰੂਸਲਮ ਦਾ ਮਾੜਾ ਹਾਲ ਕੀਤਾ ਉਹਨਾਂ ਨੇ। ਹੋਰ ਕਈ ਸ਼ਹਿਰਾਂ ਦਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਹੁਣ ਜਿਹਦੇ ਪਿੱਛੇ ਲੜਾਈਆਂ ਹੋ ਰਹੀਆਂ।
ਜਰੂਸਲਮ ਜਿਹਦੇ ਪਿੱਛੇ ਲੜਾਈਆਂ ਇੰਨੀਆਂ ਹੁੰਦੀਆਂ।
ਜਰੂਸਲਮ ਦੇ ਵਿੱਚ ਵੀ ਹਮਲਾ ਹੋਇਆ, ਹੈਂ, ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਜੇ ਇਜ਼ਰਾਈਲ ਇੰਨਾ ਹੀ ਤਾਕਤਵਰ ਸੀਗਾ, ਇੰਨਾ ਹੀ ਤਾਕਤਵਰ ਸੀਗਾ, ਤੇ ਉਹਨੂੰ ਤਾਂ ਈਰਾਨ ਦੇ ਪਰਖਚੇ ਉਡਾ ਦੇਣੇ ਚਾਹੀਦੇ, ਕਿਉਂਕਿ ਅਮਰੀਕਾ ਵੀ ਕੁੱਦ ਗਿਆ, ਅਮਰੀਕਾ ਨੂੰ ਦੁਨੀਆ ਦਾ ਬੌਸ ਮੰਨਿਆ ਜਾਂਦਾ। ਅੱਜ ਹਾਲਤ ਇਹ ਬਣੀ ਹੋਈ ਹੈ। ਦੇਖੋ, ਇਹ ਅੰਧ ਰਾਸ਼ਟਰਵਾਦ ਕਿੰਨੀ ਗੰਦੀ ਚੀਜ਼ ਹੈ।
ਹੂੰ
ਇੱਕ ਅੰਧ ਰਾਸ਼ਟਰਵਾਦੀ ਮੁਲਕ, ਅੰਧ ਰਾਸ਼ਟਰਵਾਦੀ ਇਜ਼ਰਾਈਲ ਲੜ ਰਿਹਾ। ਹੂੰ ਹਮਾਸ ਦੀ ਵਿਚਾਰਧਾਰਾ ਵੀ ਇੱਕ ਅੰਧ ਰਾਸ਼ਟਰਵਾਦੀ ਵਿਚਾਰਧਾਰਾ ਹੈ। ਅੰਧ ਰਾਸ਼ਟਰਵਾਦੀ ਵਿਚਾਰਧਾਰਾ ਜਦੋਂ ਵੀ ਦੁਨੀਆ ਚ ਆਉਂਦੀ ਹੈ, ਇਹ ਜੰਗਾਂ ਨੂੰ ਭੜਕ ਭੜਕਾਉਂਦੀ ਹੈ। ਇਹ ਇਟਲੀ ਚ ਆਈ ਸੀ, ਇਟਲੀ ਇਟਲੀ ਦਾ ਬੇੜਾ ਗਰਕ ਹੋਇਆ। ਜਰਮਨੀ ਚ ਆਈ ਸੀ, ਜਰਮਨੀ ਦਾ ਬੇੜਾ ਗਰਕ ਹੋਇਆ। ਅੱਜ ਕੱਲ੍ਹ ਇਹ ਸਿਰ ਚੜ੍ਹ ਕੇ ਨੱਚ ਰਹੀ ਹੈ ਇਜ਼ਰਾਈਲ ਦੇ ਹਾਕਮਾਂ ਦੇ, ਔਰ ਇਜ਼ਰਾਈਲ ਦੇ ਹਾਕਮਾਂ ਦਾ ਕੀ ਹੋਣਾ ਸਾਨੂੰ ਪਤਾ ਨਹੀਂ ਆ। ਦੁਨੀਆ ਦੇ ਉੱਤੇ ਜਦੋਂ ਵੀ ਕਿਸੇ ਨੂੰ ਅੰਧ ਰਾਸ਼ਟਰਵਾਦ ਦਾ ਪਾਗਲਪਣ ਦਾ ਦੌਰਾ ਪਿਆ, ਅੰਧ ਰਾਸ਼ਟਰਵਾਦ ਇੱਕ ਐਸੀ ਬਿਮਾਰੀ ਹੈ ਕਿ ਅਸੀਂ ਸਮਝ ਸਕਦੇ ਹਾਂ ਕਿ ਜਿਵੇਂ ਇੱਕ ਹਲਕਾਇਆ ਹੋਇਆ ਕੁੱਤਾ ਜਦੋਂ ਦੂਜੇ ਤੰਦਰੁਸਤ ਕੁੱਤੇ ਨੂੰ ਕੱਟਦਾ ਹੈ ਤੇ ਉਹਨੂੰ ਵੀ ਹਲਕਾ ਹੋ ਜਾਂਦਾ। ਇਵੇਂ ਹੀ ਜਦੋਂ ਇਹ ਜਿਹੜੇ ਅੰਧ ਰਾਸ਼ਟਰਵਾਦ ਆ, ਜਦੋਂ ਕਿਸੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਜਾਂ ਰਾਸ਼ਟਰਪਤੀ ਨੂੰ ਚੜ੍ਹ ਜਾਂਦਾ ਜਾਂ ਉੱਥੋਂ ਦੇ ਬਾਦਸ਼ਾਹ ਨੂੰ ਚੜ੍ਹ ਜਾਂਦਾ, ਤੇ ਉਹ ਮੁਲਕ ਫਿਰ ਸਾਰਿਆਂ ਵਾਸਤੇ ਖਤਰਾ ਹੋ ਜਾਂਦਾ। ਅੱਜ ਦੀ ਤਰੀਕ ਵਿੱਚ ਇਜ਼ਰਾਈਲ ਦਾ ਜਿਹੜਾ ਹੁਕਮਰਾਨ ਹੈ ਬੈਂਜਾਮਿਨ ਨੇਤਨਯਾਹੂ, ਉਹਨੂੰ ਲੱਗ ਰਿਹਾ ਕਿ ਇਹ ਬੁਖਾਰ ਚੜ੍ਹ ਗਿਆ। ਇਸ ਕਰਕੇ ਉਹਨਾਂ ਦੇ ਨਾਲ ਅਸੀਂ ਇਹ ਸਮਝ ਸਕਦੇ ਹਾਂ ਕਿ ਜੋ ਵੀ ਲੜਾਈ ਫਲਸਤੀਨ ਨਾਲ ਹੋ ਰਹੀ ਹੈ, ਉਹ ਲੜਾਈ ਤਾਂ ਬਹੁਤ ਪਹਿਲੇ ਸੈਟਲ ਹੋ ਗਈ ਸੀ। ਫਲਸਤੀਨ ਦੀ ਤੇ ਔਕਾਤ ਹੀ ਨਹੀਂ ਉਹਦੇ ਨਾਲ ਹਮਲਾ, ਉਹਦੇ ਨਾਲ ਕੀ ਕਹਿੰਦੇ ਹੁੰਦੇ ਮੁਕਾਬਲਾ ਕਰਨ ਦੀ। ਉਹ ਤਾਂ ਇੱਕ ਤਰ੍ਹਾਂ ਦਾ ਹਥਿਆਰ ਹੀ ਸੁੱਟ ਦਿੱਤੇ ਹੋਏ ਆ ਉਹਨਾਂ ਨੇ। ਉਹਦੇ ਬਾਵਜੂਦ ਜਦੋਂ ਹੁਣ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ, ਈਰਾਨ ਤੇ, ਅਸੀਂ ਈਰਾਨ ਦੀ ਸਰਕਾਰ ਦੇ ਸਪੋਰਟਰ ਨਹੀਂ ਹੈਗੇ। ਈਰਾਨ ਦੇ ਵਿੱਚ ਜਿਹੋ ਜਿਹੀ ਸਰਕਾਰ ਚੱਲ ਰਹੀ ਆ, ਉਹਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਉੱਥੇ ਵੀ ਇੱਕ ਤਾਨਾਸ਼ਾਹੀ ਚੱਲ ਰਹੀ ਹੈ, ਤਾਨਾ।
ਤਾਨਾਸ਼ਾਹੀ ਚੱਲ ਰਹੀ
ਤੇ ਇਸ ਕਰਕੇ ਪਰ ਜਿਹੜੇ ਤਰੀਕੇ ਨਾਲ ਈਰਾਨ ਦੇ ਉੱਤੇ ਇਜ਼ਰਾਈਲ ਨੇ ਬਿਨਾਂ ਉਕਸਾਵੇ ਦੇ ਹਮਲਾ ਕੀਤਾ, ਉਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਫਿਰ ਅਮਰੀਕਾ ਨੇ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਨਾਅਰਾ ਹੈ "Make America Great Again"। America ਪਹਿਲਾਂ ਗ੍ਰੇਟ ਨਹੀਂ ਹੈ, ਕਿਉਂਕਿ ਜਿਹੜੇ ਲੋਕ ਅਮਰੀਕਾ ਦੇ ਵਿੱਚ ਟਰੈਵਲ ਕਰ ਚੁੱਕੇ ਨੇ, ਕਿਉਂਕਿ ਮੈਂ ਖੁਦ ਉਹਨਾਂ ਚੋਂ ਆ, ਅਮਰੀਕਾ ਦਾ ਇਨਫਰਾਸਟ੍ਰਕਚਰ ਇੰਨਾ ਸਟਰੋਂਗ ਹੈ ਕਿ ਅਸੀਂ ਸੋਚ ਨਹੀਂ ਸਕਦੇ। ਮੈਨੂੰ ਨਹੀਂ ਲੱਗਦਾ ਕਿ ਅਗਲੇ ਸੌ ਸਾਲਾਂ ਤੱਕ ਵੀ ਦੁਨੀਆ ਦੇ ਦੂਜੇ ਮੁਲਕ ਉਹ ਲੈਵਲ ਹਾਸਲ ਕਰਨਗੇ ਜਿਹੜਾ ਜਿਹੜਾ ਅਮਰੀਕਾ ਕੋਲ ਅੱਜ ਹੈ। ਅਮਰੀਕਾ ਵਾਕਿਆ ਹੀ ਇੱਕ ਬਹੁਤ ਬੜੀ ਤਾਕਤ ਆ, ਉਹ ਗ੍ਰੇਟ ਹੈ। ਉਹਨੂੰ ਗ੍ਰੇਟ ਅਗੇਨ ਦਾ ਇੱਕ ਪੁਚਲਾਵਾ ਦੇ ਕੇ ਅਗਰ ਕੋਈ ਸਨਕੀ ਬੰਦਾ ਉੱਥੋਂ ਦਾ ਰਾਸ਼ਟਰਪਤੀ ਬਣ ਜਾਂਦਾ ਔਰ ਉਹ ਇਹੋ ਜਿਹੀਆਂ ਕਾਰਵਾਈਆਂ ਕਰਦਾ ਜਿਹੋ ਜਿਹੀ ਉਹਨੇ ਈਰਾਨ ਦੇ ਵਿੱਚ ਕੀਤੀ ਹੈ, ਇਹਦੇ ਨਾਲ ਕੀ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਰਲਡ ਪੀਸ ਹੈ, ਜਿਹੜੀ ਸ਼ਾਂਤੀ ਹੈ, ਉਹ ਨਾ ਇੱਕ ਦਿਖਾਵਾ ਬਣ ਕੇ ਰਹਿ ਜਾਏਗੀ, ਉਹ ਇੱਕ ਅਸਥਾਈ ਚੀਜ਼ ਬਣ ਕੇ ਰਹਿ ਜਾਏਗੀ, ਉਹ ਗੈਰ ਭਰੋਸੇਯੋਗ ਚੀਜ਼ ਬਣ ਕੇ ਰਹਿ ਜਾਏਗੀ। ਕਿਉਂਕਿ ਕੀ ਲੋੜ ਪਈ ਸੀ ਇਹਨਾਂ ਨੂੰ ਈਰਾਨ ਦੇ ਵਿੱਚ ਹਮਲਾ ਕਰਨ ਦੀ? ਹੁਣ ਈਰਾਨ ਅਗਰ ਮਾੜਾ ਮੋਟਾ ਮੁਲਕ ਹੁੰਦਾ ਜਾਂ ਕਮਜ਼ੋਰ ਮੁਲਕ ਹੁੰਦਾ, ਉਹਨੇ ਬਦਲੇ ਦੀ ਕਾਰਵਾਈ ਕੀਤੀ, ਬਦਲੇ ਦੀ ਕਾਰਵਾਈ ਕੀਤੀ, ਉਹਨੇ ਇਜ਼ਰਾਈਲ ਦੇ ਸ਼ਹਿਰਾਂ ਦਾ ਬੁਰਾ ਹਾਲ ਕੀਤਾ, ਉਹਨੇ ਅਮਰੀਕਾ ਦਾ ਜਿਹੜਾ ਇੱਕ ਬੇਸ ਸੀਗਾ। ਹਾਲਾਂਕਿ ਦੇਖੋ, ਇਹ 'ਚ ਇੱਕ ਬੜਾ ਨੋਟ ਕਰਨ ਵਾਲਾ ਪੁਆਇੰਟ ਹੈ, ਉਹਨੇ ਪਹਿਲਾਂ ਵਾਰਨਿੰਗ ਦਿੱਤੀ ਕਿ ਅਸੀਂ ਅਮਰੀਕਾ ਦੇ ਜਿਹੜਾ ਕਤਰ ਜਿਹੜਾ ਕਤਰ ਦੇ ਵਿੱਚ ਹਵਾਈ ਇਹਨਾਂ ਦਾ ਹੈਗਾ ਏਅਰ ਬੇਸ ਹੈ, ਅਸੀਂ ਉੱਥੇ ਹਮਲਾ ਕਰਨ ਜਾ ਰਹੇ ਹਾਂ, ਸਿਵਲੀਅਨ ਪਾਪੂਲੇਸ਼ਨ ਉਹਨੂੰ ਖਾਲੀ ਕਰ ਦੇਵੇ।
ਹੂੰ ਐਡਵਾਂਸ ਵਿੱਚ। ਉਹਦੇ ਬਾਵਜੂਦ ਜਦੋਂ ਉਹਨੇ ਹਮਲਾ ਕੀਤਾ, ਅਮਰੀਕਾ ਕੋਲੋਂ ਰੋਕਿਆ ਨਹੀਂ ਗਿਆ, ਉੱਥੇ ਤਬਾਹੀ ਹੋਈ ਹੈ।
ਹੂੰ ਹੂੰ
ਹੂੰ ਫਿਰ ਜਿਹੜਾ ਉਹਨੇ ਇਜ਼ਰਾਈਲ ਦੇ ਵਿੱਚ ਜਿਹਨੂੰ ਕਹਿੰਦੇ ਆਇਰਨ ਡੋਮ ਬਣਾ ਕੇ ਬੈਠਾ, ਆਇਰਨ ਡੋਮ, ਉਹ ਆਇਰਨ ਡੋਮ ਤਾਂ ਨਜ਼ਰ ਹੀ ਨਹੀਂ ਆਇਆ।
ਆਇਰਨ ਡੋਮ, ਹੂੰ
ਈਰਾਨ ਦੀਆਂ ਮਿਜ਼ਾਈਲਾਂ ਸਾਹਮਣੇ ਤਾਂ ਆਇਰਨ ਡੋਮ ਕਿਤੇ ਲੱਭਿਆ ਹੀ ਨਹੀਂ ਕਿਸੇ ਨੂੰ, ਔਰ ਜੋ ਹਾਲ ਹੋਏ ਇਜ਼ਰਾਈਲ ਦੇ ਸ਼ਹਿਰਾਂ ਦੇ।
ਹੂੰ
ਇਸ ਕਰਕੇ ਕਹਿਣ ਦਾ ਮਤਲਬ ਇਹ ਆ, ਹੁਣ ਉਹਨਾਂ ਨੂੰ ਅਕਲ ਆ ਗਈ ਕਿ ਈਰਾਨ ਨਾਲ ਪੰਗਾ ਲਵਾਂਗੇ, ਅਮਰੀਕਾ ਵੀ ਪੰਗਾ ਲਏਗਾ, ਅਮਰੀਕਾ ਘਾਟੇ 'ਚ ਰਹੇਗਾ, ਇਜ਼ਰਾਈਲ ਪੰਗਾ ਲਏਗਾ, ਇਜ਼ਰਾਈਲ ਘਾਟੇ 'ਚ ਰਹੇਗਾ।
ਹੂੰ ਹੂੰ
ਹੁਣ ਹਰ ਮੁਲਕ ਤਾਂ ਈਰਾਨ ਵਰਗਾ ਤਾਕਤਵਰ ਨਹੀਂ ਹੁੰਦਾ ਨਾ।
ਹੂੰ
ਹੁਣ ਜੇ ਕਮਜ਼ੋਰ ਮੁਲਕ ਹੁੰਦਾ ਕੋਈ ਸਾਹਮਣੇ, ਸੀਰੀਆ ਹੁੰਦਾ, ਜਿਵੇਂ ਇਰਾਕ ਸੀਗਾ, ਜਿਵੇਂ ਲੀਬੀਆ ਸੀਗਾ, ਉਹਨਾਂ ਦਾ ਤੇ ਬੁਰਾ ਹਾਲ ਕਰਤਾ ਸੀ ਇਹਨਾਂ ਨੇ।
ਬੁਰਾ ਹਾਲ ਕਰਤਾ।
ਇਸ ਕਰਕੇ ਇਹ ਹੈ ਕਿ ਜੇ ਮਾੜਾ ਮੁਲਕ ਅਗਰ ਕੋਈ ਸਾਹਮਣੇ ਟਿਕ ਗਿਆ, ਆ ਗਿਆ, ਤੇ ਇਹਨਾਂ ਨੇ ਬਰਬਾਦ ਕਰ ਦੇਣਾ।
ਹੂੰ
ਜੇ ਈਰਾਨ ਵਰਗਾ ਕੋਈ ਮੁਲਕ ਸਾਹਮਣੇ ਆ ਗਿਆ, ਫਿਰ ਇਹਨਾਂ ਨੂੰ ਸ਼ਾਂਤੀ ਸ਼ਾਂਤੀ ਦਾ ਬੜਾ ਰਾਗ ਗਾਉਣ ਲੱਗਿਆ ਵੀ ਮਿੰਟ ਲਾਉਂਦੇ ਆ।
ਹੂੰ
ਇਸ ਕਰਕੇ ਅੱਜ ਦੀ ਤਰੀਕ 'ਚ ਅਗਰ ਅਸੀਂ ਇਹ ਕਹਿ ਦਈਏ ਕਿ ਦੁਨੀਆ 'ਚ ਮਹਾਵਿਨਾਸ਼ ਹੋ ਜਾਏਗਾ, ਦੁਨੀਆ 'ਚ ਥਰਡ ਵਰਲਡ ਵਾਰ ਲੱਗ ਜਾਏਗੀ, ਤੇ ਇਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਕਿਉਂਕਿ ਟਰੰਪ ਵਰਗੇ ਬੇਵਕੂਫ ਇੱਕ ਇੱਕ ਜਗ੍ਹਾ ਨਹੀਂ, ਦੁਨੀਆ ਦੇ ਬੜੇ ਮੁਲਕਾਂ 'ਚ ਬੈਠੇ ਨੇ ਔਰ ਉਹ ਕਦੇ ਵੀ ਕੋਈ ਵੀ ਚੰਦ ਚੜਾ ਸਕਦੇ ਆ।
ਬਹੁਤ ਜ਼ਿਆਦਾ। ਹੂੰ
ਔਰ ਉਹ ਜਿਹੜਾ ਚੰਦ ਚੜਾਇਆ ਜਾਊਗਾ, ਹੁਣ ਇਜ਼ਰਾਈਲ ਦੇ ਵਿੱਚ ਤਾਂ ਬੈਠਾ ਹੀ ਹੈ ਇੱਕ ਉਹਦੇ ਨਾਲ ਦਾ।
ਹੂੰ ਹੂੰ।
ਹੂੰ ਔਰ ਕਹਿਣ ਦਾ ਮਤਲਬ ਇਹ ਹੈਗਾ ਕਿ ਇਸ ਕਰਕੇ ਜੰਗਾਂ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦੀਆਂ, ਅੰਧ ਰਾਸ਼ਟਰਵਾਦ ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸਾਰੇ ਮੁਲਕ ਸਲਾਮਤ ਰਹਿਣ।